ਸਾਰੇ ਦੇਸ਼ ਵਾਸੀਆਂ ਨੂੰ ਪਹਿਲਾਂ ਤਾਂ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਜੋ ਅੱਜ ਆਪਾਂ ਗੱਲ ਕਰ ਰਹੇ ਹਾਂ, ਉਹ ਗੱਲ ਕਰ ਰਹੇ ਹਾਂ ਆਖਰ ਕੁਰਾਲੀ ਦਾ ਕੀ ਬਣੇਗਾ, ਕਿਉਂਕਿ ਕੁਰਾਲੀ ਦੇ ਹਾਲਾਤ ਜਿਵੇਂ ਅੱਜ ਤੋਂ ਕਈ ਸਾਲ ਪਹਿਲਾਂ ਸੀ, ਉਸੇ ਤਰ੍ਹਾਂ ਦੇ ਕੁਰਾਲੀ ਦੇ ਹਾਲਾਤ ਅੱਜ ਵੀ ਬਣੇ ਹੋਏ ਨੇ। ਅੱਜ ਵੀ ਲੋਕ ਪਰੇਸ਼ਾਨ ਨੇ ਅਤੇ ਜਿਹੜੀਆਂ ਵੀ ਸਰਕਾਰਾਂ ਆਉਂਦੀਆਂ, ਉਹ ਸਰਕਾਰਾਂ ਲੋਕਾਂ ਨੂੰ ਲਾਰੇ ਹੀ ਲਾਉਂਦੀਆਂ। ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਤਾਂ ਆਮ ਆਦਮੀ ਪਾਰਟੀ ਦੀ ਜਦੋਂ ਸਰਕਾਰ ਬਣੀ ਸੀ, ਉਸ ਤੋਂ ਬਾਅਦ ਕਈ ਵਾਅਦੇ ਲੋਕਾਂ ਦੇ ਨਾਲ ਕੀਤੇ ਗਏ ਸਨ। ਹਾਲਾਂਕਿ ਕਈ ਵਾਅਦੇ ਉਹਨਾਂ ਵੱਲੋਂ ਦਾਅਵਾ ਕੀਤਾ ਗਿਆ ਕਿ ਕਈ ਵਾਅਦਿਆਂ ਨੂੰ ਪੂਰਾ ਕੀਤਾ ਗਿਆ ਹੈ। ਪਰ ਕੁਰਾਲੀ ਦੀ ਗੱਲ ਕਰੀਏ ਤਾਂ ਕੁਰਾਲੀ ਦੇ ਸਰਕਾਰੀ ਹਸਪਤਾਲ ਦੇ ਵਿੱਚ ਜੋ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਹੈ, ਉਹ ਆਏ ਸਨ ਅਤੇ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਇਸ ਹਸਪਤਾਲ ਨੂੰ ਵਧੀਆ ਬਣਾਇਆ ਜਾਵੇਗਾ ਅਤੇ ਇਹ ਵੀ ਚਰਚਾਵਾਂ ਸਨ ਕਿ ਲਗਭਗ 13 ਕਰੋੜ ਰੁਪਈਆ ਕੁਰਾਲੀ ਦੇ ਹਸਪਤਾਲ ਦੀ ਜਾਰੀ ਵੀ ਹੋ ਗਿਆ ਹੈ। ਪਰ ਇਸ ਸਾਲ ਵੀ ਜੋ ਪਿਛਲਾ ਸਾਲ ਬੀਤਿਆ ਹੈ, ਉਸ ਸਾਲ ਦੇ ਵਿੱਚ ਕੋਈ ਵੀ ਇੱਟ ਉੱਥੇ ਨਹੀਂ ਲੱਗੀ, ਸਿਰਫ ਕੁਝ ਰਿਪੇਅਰ ਹੀ ਹਸਪਤਾਲ ਦੀ ਹੋਈ ਹੈ। ਅਤੇ ਉਮੀਦ ਇਹੀ ਕਰਦੇ ਹਾਂ ਕਿ ਜੋ ਹੁਣ ਸਾਲ ਸ਼ੁਰੂ ਹੋ ਚੁੱਕਿਆ ਹੈ, ਇਸ ਸਾਲ ਸਰਕਾਰ ਆਪਣਾ ਵਾਅਦਾ ਪੂਰਾ ਕਰੇਗੀ ਤੇ ਇਹ ਹਸਪਤਾਲ ਵਧੀਆ ਬਣੇਗਾ। ਦੂਜੀ ਗੱਲ ਕਰੀਏ ਹਰੀਸ਼ ਕੌਸ਼ਲ, ਜੋ ਕਿ ਆਮ ਆਦਮੀ ਪਾਰਟੀ ਦੇ ਇੱਕ ਯੋਧਾ ਸਨ ਤੇ ਵਫਾਦਾਰ ਸਿਪਾਹੀ ਸਨ। ਉਹ ਅਕਸਰ ਵੱਖ-ਵੱਖ ਸਟੇਜਾਂ ਤੇ ਤੁਸੀਂ ਬੋਲਦੇ ਹੋਏ ਵੀ ਵੇਖੇ ਹੋਣੇ, ਪਰ ਉਹਨਾਂ ਦਾ ਸਵਰਗਵਾਸ ਹੋ ਗਿਆ ਸੀ ਤੇ ਸਵਰਗਵਾਸ ਮੌਕੇ ਕੈਬਨਿਟ ਮੰਤਰੀ, ਜੋ ਕਿ ਸਾਬਕਾ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਹੈ, ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਦੇ ਨਾਮ ਤੇ ਲਾਇਬ੍ਰੇਰੀ ਬਣਾਈ ਜਾਵੇਗੀ, ਪਰ ਇਹ ਲਾਇਬ੍ਰੇਰੀ ਹਜੇ ਤੱਕ ਨਹੀਂ ਬਣੀ। ਇਸ ਦਾ ਕੋਈ ਮਤਾ ਪਿਆ ਜਾਂ ਨਹੀਂ ਪਿਆ, ਕੁਝ ਕਿਸੇ ਨੂੰ ਨਹੀਂ ਪਤਾ। ਤੇ ਜੋ ਹਰੀਸ਼ ਕੌਸ਼ਲ ਦੇ ਦੋਸਤ ਮਿੱਤਰ ਨੇ, ਉਹ ਲਾਇਬ੍ਰੇਰੀ ਦੀ ਭਾਲ ਕਰ ਰਹੇ ਨੇ ਕਿ ਆਖਰ ਕਦੋਂ ਬਣੇਗੀ। ਤੇ ਗੱਲ ਕਰੀਏ ਕਾਂਗਰਸ ਪਾਰਟੀ ਦੀ, ਤਾਂ ਕੁਰਾਲੀ ਦੇ ਵਿੱਚ ਕਾਂਗਰਸ ਪਾਰਟੀ ਦੀ ਕੌਂਸਲ ਹੈ ਅਤੇ ਸ਼ਹਿਰ ਦੇ ਹਾਲਾਤ ਜਿਵੇਂ 10 ਸਾਲ ਪਹਿਲਾਂ ਸੀ, ਉਸੇ ਤਰ੍ਹਾਂ ਦੇ ਨਜ਼ਰ ਆ ਰਹੇ ਨੇ। ਗੱਲ ਕਰੀਏ ਵਾਰਡ ਨੰਬਰ 12 ਦੀ, ਤਾਂ ਮਹਿਕ ਹੋਟਲ ਦੇ ਪਿੱਛੇ ਜੋ ਰਸਤਾ ਸੀ, ਉਸ ਨੂੰ ਲੋਕਾਂ ਨੂੰ ਹੀ ਠੀਕ ਕਰਾਉਣਾ ਪਿਆ। ਉੱਥੇ ਕਿੱਚੜ ਹੀ ਕਿੱਚੜ ਪਿਆ ਹੁੰਦਾ ਸੀ ਤੇ ਕਹਾਣੀ ਉਹੀ ਵਾਪਸ ਆਉਂਦੀ ਹੈ ਕਿ ਪਿਛਲੇ 70 ਸਾਲਾਂ ਤੋਂ ਕੁਰਾਲੀ ਦੇ ਵਿੱਚ ਲੱਖਾਂ ਕਰੋੜਾਂ ਰੁਪਈਆ ਖਰਚ ਹੋ ਚੁੱਕਿਆ ਹੈ, ਪਰ ਹਾਲਾਤ ਇਹ ਹੈ ਕਿ ਪਾਣੀ, ਜੋ ਬਰਸਾਤੀ ਪਾਣੀ ਹੈ, ਉਸ ਦੀ ਨਿਕਾਸੀ ਦਾ ਪ੍ਰਬੰਧ ਕੋਈ ਵੀ ਪਾਰਟੀ ਨਹੀਂ ਕਰ ਰਹੀ। ਇਸ ਕਰਕੇ ਕਾਂਗਰਸ ਪਾਰਟੀ ਵੀ ਇੱਥੇ ਫੇਲ ਨਜ਼ਰ ਆਈ ਹੈ। ਗੱਲ ਕਰੀਏ ਅਕਾਲੀ ਦਲ ਦੀ, ਤਾਂ ਅਕਾਲੀ ਦਲ ਇੱਥੇ ਬਿਲਕੁਲ ਅਲੋਪ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਲਗਾਤਾਰ ਅਕਾਲੀ ਦਲ ਦੇ ਕੁਝ ਨੁਮਾਇੰਦੇ ਵੱਖ-ਵੱਖ ਪਾਰਟੀਆਂ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ ਤੇ ਇਸ ਸਾਲ ਕਈ ਕੌਂਸਲਰ ਜੋ ਸਾਬਕਾ ਅਤੇ ਜੋ ਮੌਜੂਦਾ ਕੌਂਸਲਰ ਵੀ ਕੋਈ ਹੈ, ਉਹ ਵੀ ਹੁਣ ਪਾਰਟੀ ਨੂੰ ਅਲਵਿਦਾ ਕਹਿ ਸਕਦੇ ਨੇ। ਇਹ ਸੂਤਰਾਂ ਦੇ ਹਵਾਲੇ ਤੋਂ ਖਬਰ ਆਈ ਹੈ।
ਤੇ ਜਲਦੀ ਤੁਹਾਨੂੰ ਕੁਰਾਲੀ ਦੇ ਕੁਝ ਅਕਾਲੀ ਵਰਕਰ ਕਾਂਗਰਸ ਵਿੱਚ ਸ਼ਾਮਲ ਹੁੰਦੇ ਹੋਏ ਵੀ ਵਿਖਾਈ ਦੇਣਗੇ। ਇਸ ਤੋਂ ਇਲਾਵਾ ਇਹ ਵੀ ਚਰਚਾਵਾਂ ਹਨ ਕਿ ਇੱਕ ਅਕਾਲੀ ਆਗੂ, ਜੋ ਕਿ ਇੱਕ ਵੱਡਾ ਲੀਡਰ ਹੈ, ਉਹ ਵੀ ਕਿਤੇ ਨਾ ਕਿਤੇ ਆਪਣੀ ਸਿਆਸੀ ਸਟੇਜ ਭਾਲ ਰਿਹਾ ਹੈ ਅਤੇ ਜਾਂ ਉਹ ਭਾਜਪਾ ਦੇ ਵਿੱਚ ਜਾਂ ਫਿਰ ਉਹ ਕਾਂਗਰਸ ਦੇ ਵਿੱਚ ਕਿਸੇ ਵੀ ਵਕਤ ਜਾ ਸਕਦਾ ਹੈ। ਉਸ ਦੀ ਘੋਸ਼ਣਾ ਮੇਰੇ ਹਿਸਾਬ ਦੇ ਨਾਲ ਉਦੋਂ ਹੋਵੇਗੀ ਜਦੋਂ ਪੰਜਾਬ ਦੇ ਵਿੱਚ ਚੋਣਾਂ ਦਾ ਬਿਗੁਲ ਵੱਜੇਗਾ ਅਤੇ ਚੋਣਾਂ ਵਿਧਾਨ ਸਭਾ ਦੀਆਂ ਹੋਣਗੀਆਂ। ਉਸ ਵਕਤ ਕਿਹੜਾ ਲੀਡਰ ਕਿਹੜੀ ਪਾਰਟੀ ਵਿੱਚ ਜਾਵੇਗਾ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਕੁਰਾਲੀ ਦੀ ਰਾਜਨੀਤੀ ਫਿਲਹਾਲ ਇਸ ਵਕਤ ਜੇਕਰ ਨਗਰ ਕੌਂਸਲ ਦੀ ਗੱਲ ਕਰੀਏ ਤਾਂ ਹੁਣ ਪਰਚਿਆਂ ਦੀ ਸਿਆਸਤ ਸ਼ੁਰੂ ਹੋ ਚੁੱਕੀ ਹੈ ਅਤੇ ਕੁਝ ਕਰਪਸ਼ਨ ਦੀ ਬਦਬੂ ਵੀ ਸਾਹਮਣੇ ਆ ਰਹੀ ਹੈ, ਜਿਸ ਨੂੰ ਲੈ ਕੇ ਮਾਮਲਾ ਹਾਈ ਕੋਰਟ ਤੱਕ ਪੁੱਜ ਚੁੱਕਿਆ ਹੈ ਅਤੇ ਹੁਣ ਕਿਸ ਤੇ ਕਾਰਵਾਈ ਹੋਵੇਗੀ, ਕਾਰਵਾਈ ਹੁੰਦੀ ਹੈ ਜਾਂ ਨਹੀਂ ਹੁੰਦੀ, ਜਾਂ ਫਿਰ ਜਿੰਨਾ ਜ਼ੋਰ ਦੋਨੇ ਆਪਸ ਦੇ ਵਿੱਚ ਲਾਉਂਦੇ ਆ, ਕਿਉਂਕਿ ਜਿਸਨੇ ਚੋਰੀ ਕੀਤੀ ਹੁੰਦੀ ਹੈ ਉਹ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਹੈ ਅਤੇ ਜਿਸਨੇ ਚੋਰੀ ਫੜਨੀ ਹੁੰਦੀ ਹੈ ਤਾਂ ਉਹ ਚੋਰ ਨੂੰ ਫੜਨ ਦੀ ਵੀ ਕੋਸ਼ਿਸ਼ ਕਰਦਾ ਹੈ ਤੇ ਦੋਨੋਂ ਧਿਰਾਂ ਇੱਕ ਦੂਜੇ ਨੂੰ ਫੜ ਫੜਾਉਣ ਦੇ ਲਈ ਉਤਾਵਲੇ ਨੇ ਅਤੇ ਨੁਕਸਾਨ ਲੋਕਾਂ ਦਾ ਹੋ ਰਿਹਾ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਕੁਰਾਲੀ ਸ਼ਹਿਰ ਦੇ ਵਿੱਚ ਕੋਈ ਕੰਮ ਹੋਇਆ ਹੈ ਜਾਂ ਨਹੀਂ ਹੋਇਆ ਅਤੇ ਉਮੀਦ ਇਹੀ ਕਰਦੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੁਰਾਲੀ ਸ਼ਹਿਰ ਦੇ ਰੁਕੇ ਹੋਏ ਸਾਰੇ ਕੰਮ ਹੋਣ ਅਤੇ ਜੋ ਵੀ ਦੂਰੀਆਂ ਵੱਖ-ਵੱਖ ਰਾਜਨੀਤਿਕ ਸਿਆਸੀ ਪਾਰਟੀਆਂ ਦੇ ਆਗੂਆਂ ਦੇ ਵਿੱਚ ਆਪਸੀ ਦੂਰੀਆਂ ਬਣੀਆਂ ਹੋਈਆਂ, ਉਹ ਦੂਰੀਆਂ ਆਪਸ ਦੇ ਵਿੱਚ ਇਕੱਠੇ ਹੋਣ ਤਾਂ ਕਿ ਸ਼ਹਿਰ ਦਾ ਕੋਈ ਨਾ ਕੋਈ ਚੰਗਾ ਕੰਮ ਹੋ ਸਕੇ ਅਤੇ ਸ਼ਹਿਰ ਦੇ ਰੁਕੇ ਹੋਏ ਕੰਮ ਹੋ ਜਾਣ, ਕਿਉਂਕਿ ਉਮੀਦ ਇਹੀ ਹੁੰਦੀ ਹੈ ਕਿ ਸ਼ਹਿਰ ਦੇ ਕੰਮ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ ਨੇ ਅਤੇ ਸ਼ਹਿਰ ਦੇ ਮਾਮਲੇ ਨੂੰ ਲੈ ਕੇ ਆਪਸ ਦੇ ਵਿੱਚ ਗੁੱਟਬਾਜ਼ੀ ਨਹੀਂ ਹੋਣੀ ਚਾਹੀਦੀ ਅਤੇ ਜਿੱਥੇ ਜੇਕਰ ਕੋਈ ਕਰਪਸ਼ਨ ਕਰਦਾ ਹੈ, ਉਸ ਦੀ ਕਰਪਸ਼ਨ ਵੀ ਸਾਹਮਣੇ ਲਿਆਉਣੀ ਜ਼ਰੂਰੀ ਹੈ। ਤੁਸੀਂ ਵੀ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰਿਓ ਤੇ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ।